ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੱਲ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਹੋਈ ਹੈ।
ਲੰਬੇ ਸਮੇਂ ਤੋਂ ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ। ਲੱਖਾਂ ਲੱਖਾਂ ਸਿੱਖਾਂ ਦੇ, ਪੰਜਾਬੀਆਂ ਦੇ ਦਸਤਖਤ ਕਰਵਾ ਕੇ ਦਿੱਤੇ ਗਏ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕੀਤੀ ਜਾ ਰਹੀ।
ਕੇਂਦਰ ਨੇ ਸਿੱਧੇ ਤਰੀਕੇ ਦੇ ਨਾਲ ਯੂਨੀਵਰਸਿਟੀ ਨੂੰ ਆਪਣੇ ਹੱਥਾਂ ਹੇਠਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਸਾਰੇ ਹੀ ਉਸ ਚੀਜ਼ ਤੋਂ ਕਾਫੀ ਨਿਰਾਸ਼ ਨਜ਼ਰ ਆਏ। ਸਿਆਸੀ ਪਾਰਟੀਆਂ ਨੇ ਵਿਰੋਧ ਕੀਤਾ। ਵਿਦਿਆਰਥੀਆਂ ਦਾ ਬੜਾ ਵੱਡਾ ਸੰਘਰਸ਼ ਹੈ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ।
ਬੇਇਨਸਾਫੀ ਕਿਉਂ, ਅਨਿਆਂ ਕਿਉਂ, ਪੰਜਾਬ ਨਾਲ ਹੀ ਬਾਰ-ਬਾਰ ਕਿਉਂ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ? ਦੋਨੇ ਇੱਕ ਅਜਿਹਾ ਨਾਂ ਜਿਹੜੇ ਇੱਕ ਦੂਜੇ ਨਾਲ ਵੱਖ ਨਹੀਂ ਕੀਤੇ ਜਾ ਸਕਦੇ, ਕਿਉਂਕਿ ਪੰਜਾਬ ਯੂਨੀਵਰਸਿਟੀ ਦੀ ਪਹਿਚਾਣ ਹੀ ਪੰਜਾਬ ਦੇ ਨਾਲ, ਕਿਸੇ ਕੌਮਾਂ ਦਾ ਇਤਿਹਾਸ ਬਦਲਣ ਦਾ ਕੋਈ ਇਜਾਜ਼ਤ ਨਹੀਂ ਦੇਗਾ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ ਗੁਰਪੁਰਬ ਪੂਰੀ ਹੀ ਸਿੱਖ ਸੰਗਤ ਨੇ, ਪੂਰੀ ਲੋਕਾਈ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ। ਬੜੇ ਵੱਡੇ ਪੱਧਰ ਦੇ ਉੱਪਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਗਰ ਕੀਰਤਨ ਕੱਢੇ ਗਏ, ਬਹੁਤ ਸਾਰੇ ਧਾਰਮਿਕ ਸਮਾਗਮ ਨੇ ਜਿਹੜੇ ਉਹ ਉਲੀਕੇ ਗਏ। ਸ੍ਰੀ ਨਨਕਾਣਾ ਸਾਹਿਬ ਜੋ ਕਿ ਧਰਤੀ ਹੈ ਗੁਰੂ ਸਾਹਿਬ ਦੇ ਜਨਮ ਦੀ ਕਹਿ ਲਓ ਜਾਂ ਕਹਿ ਲਓ ਕਿ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਇੱਕ ਲੰਬਾ ਰੈੱਡ ਕਾਰਪੇਟ ਵਿਛਾਇਆ ਗਿਆ ਸੰਗਤਾਂ ਦੇ ਲਈ। ਇਸ ਤੋਂ ਇਲਾਵਾ ਰਾਸ਼ਟਰਪਤੀ ਨੇ ਜੋ ਤੇ ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨੇ, ਬਹੁਤ ਸਾਰੀਆਂ ਸ਼ਖਸੀਅਤਾਂ ਨੇ ਇਸ ਮੌਕੇ ਵਧਾਈ ਹੈ ਜਿਹੜੀ ਇਸ ਮੌਕੇ ਦਿੱਤੀ ਹੈ ਸਿੱਖ ਸੰਗਤ ਨੂੰ, ਇਸ ਮੌਕੇ ਮੁਬਾਰਕਬਾਦ ਸਾਂਝੀ ਕੀਤੀ ਗਈ। ਇਸ ਤੋਂ ਇਲਾਵਾ ਸੀਐਮ ਮਾਨ ਨੇ ਜਿਹੜੇ ਉਹ ਦਰਬਾਰ ਸਾਹਿਬ ਨਤਮਸਤਕ ਹੋਏ ਨੇ, ਇਸ ਮੌਕੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਤੇ ਚਰਚਾਵਾਂ ਕੀਤੀਆਂ ਨੇ, ਇਸ ਬਾਰੇ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਦਰਸ਼ਕਾਂ ਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਆਪਾਂ ਸਵਾਲ ਲੈਣ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਜਿੱਦਾਂ ਤੁਸੀਂ ਆਖਿਆ ਹੀ ਹੈ, ਦੁਨੀਆ ਭਰ 'ਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਵੱਖ ਵੱਖ ਸ਼ਹਿਰਾਂ 'ਚ, ਕਸਬਿਆਂ 'ਚ, ਕੌਮੀ ਪੱਧਰ ਤੇ, ਕੌਮਾਂਤਰੀ ਪੱਧਰ ਤੇ। ਇੱਕ ਸੁਨੇਹਾ ਸਾਂਝੀਵਾਲਤਾ ਦਾ ਪੈਗੰਬਰ, ਜਿਸ ਨੇ ਦੁਨੀਆ 'ਚ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ, ਮਾਨਵਤਾ ਦਾ ਸੁਨੇਹਾ ਦਿੱਤਾ ਔਰ ਲਕੀਰਾਂ ਤੋੜ ਕੇ ਦੁਨੀਆ ਭਰ ਦੀ ਲੋਕਾਈ ਜਿਹੜੀ ਉਹਨਾਂ ਦੇ ਨਾਲ ਜੁੜੀ, ਉਹਨਾਂ ਦਾ ਅੱਜ ਆਪਾਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ।
ਜੀ
ਆਪਣੇ ਸਾਰੇ ਦੁਨੀਆ ਭਰ ਜਿੱਥੇ ਜਿੱਥੇ ਵੀ ਆਪਣੇ ਬੈਠੇ ਦਰਸ਼ਕ, ਉਹਨਾਂ ਦੇ ਉਪਾਸ਼ਕ, ਸ਼ਰਧਾਲੂ, ਸਾਰਿਆਂ ਨੂੰ ਇਸ ਜਨਮ ਦਿਹਾੜੇ ਦੀਆਂ, ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕ।
ਜੀ ਜੀ
ਔਰ ਆਪਾਂ ਇਸ ਤੋਂ ਬਾਅਦ ਆਪਾਂ ਲਓ ਸਵਾਲ।
ਜੀ ਬਿਲਕੁਲ, ਅੱਗੇ ਗੱਲ ਕਰਾਂਗੇ ਇਸੇ ਸੰਬੰਧਿਤ। ਸਿੱਧੂ ਸਾਹਿਬ, ਮੁਬਾਰਕਬਾਦ ਪ੍ਰਧਾਨ ਮੰਤਰੀ ਵੱਲੋਂ ਵੀ ਦਿੱਤੀ ਗਈ ਹੈ, ਰਾਸ਼ਟਰਪਤੀ ਵੱਲੋਂ ਵੀ ਦਿੱਤੀ ਗਈ ਹੈ। ਪੂਰੀ ਦੁਨੀਆ ਦੇ ਵਿੱਚ ਇੱਕ ਸੁਨੇਹਾ ਹੈ ਜਿਹੜਾ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੇ ਜਿਹੜੇ ਉਹਨਾਂ ਦਾ ਜਾਂਦਾ ਹੈ। ਸੋ ਇਸ ਮੌਕੇ ਤੇ ਦਰਬਾਰ ਸਾਹਿਬ ਨਤਮਸਤਕ ਹੋਏ ਨੇ ਮੁੱਖ ਮੰਤਰੀ ਮਾਨ। ਮੁੱਖ ਮੰਤਰੀ ਮਾਨ ਜਦੋਂ ਪਹੁੰਚੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਕਈ ਗੱਲਾਂ, ਕਈ ਵਿਸ਼ਿਆਂ ਤੇ ਚਰਚਾਵਾਂ ਕੀਤੀਆਂ ਨੇ, ਜਿਸ ਦੇ ਵਿੱਚ ਅਹਿਮ ਵਿਸ਼ਾ ਜਿਹੜਾ ਕਰਤਾਰਪੁਰ ਲਾਂਘਾ ਖੋਲ੍ਹਣ ਦਾ ਵੀ ਹੈ। ਉਹਨਾਂ ਨੇ ਕਿਹਾ, ਕਹਿੰਦੇ ਜੇ ਮੈਚ ਹੋ ਸਕਦੇ ਨੇ, ਹੋਰ ਸਾਰੀਆਂ ਗੱਲਾਂ ਬਾਤਾਂ, ਹੋਰ ਕਈ ਤਰ੍ਹਾਂ ਦੀਆਂ ਟ੍ਰੇਡਿੰਗ ਹੋ ਸਕਦੀਆਂ ਨੇ, ਤਾਂ ਕਰਤਾਰਪੁਰ ਲਾਂਘਾ ਖੋਲ੍ਹਣ ਦੇ ਵਿੱਚ ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ?
ਜੀ।
ਕਹਿੰਦੇ ਜਾਂ ਤਾਂ ਸਾਰਾ ਕੁਝ ਹੀ ਬੰਦ ਕਰ ਦਿਓ ਜਾਂ ਫਿਰ ਲਾਂਘਾ ਵੀ ਖੋਲ੍ਹ ਦਵੋ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਬਾਬਾ ਨਾਨਕ ਦੇਵ ਪ੍ਰਕਾਸ਼ ਦਿਹਾੜੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇਣਾ ਮੈਂ ਕਹਿੰਦਾ ਕਿ ਬਹੁਤ ਹੀ ਅਹਿਮੀਅਤ ਰੱਖਦਾ, ਖਾਸ ਤੌਰ ਤੇ ਉਸ ਮੁਕਾਮ ਤੇ ਉਸ ਮੌਕੇ ਤੇ ਆਪਾਂ ਗੱਲ ਕਰ ਰਹੇ ਹਾਂ ਜਦੋਂ ਵੱਡੀ ਗਿਣਤੀ 'ਚ ਦੁਨੀਆ ਭਰ ਤੋਂ ਹਜ਼ਾਰਾਂ ਹਜ਼ਾਰਾਂ ਜਿਹੜੇ ਸ਼ਰਧਾਲੂ ਹੈ ਨਨਕਾਣਾ ਸਾਹਿਬ ਪਹੁੰਚੇ ਵੀ ਹੈ। ਤਾਂ ਫਿਰ ਜਿੱਦਾਂ ਨਨਕਾਣਾ ਸਾਹਿਬ ਦਾ ਆਪਾਂ ਇਤਿਹਾਸਕ, ਸਮਾਜਿਕ, ਧਾਰਮਿਕ ਉਹਦੇ ਸਥਾਨ ਦਾ, ਪਵਿੱਤਰ ਧਰਤ ਦਾ ਜ਼ਿਕਰ ਕਰ ਰਹੇ ਹਾਂ ਜਿੱਥੇ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਵੀ ਬਾਬਾ ਨਾਨਕ ਦਾ ਚਰਨ ਛੋਹ ਪ੍ਰਾਪਤ ਸਥਾਨ ਹੈ, ਪਵਿੱਤਰ ਸਥਾਨ ਹੈ, ਜਿੱਥੇ ਜ਼ਿੰਦਗੀ ਦਾ ਆਖਰੀ ਪੜਾਅ ਆ ਕੇ ਉਹਨਾਂ ਨੇ ਠਹਿਰਾਓ ਕੀਤਾ। ਤਾਂ ਉਸ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਦਰਸ਼ਨਾਂ ਤੇ ਕਿਉਂ ਵਾਂਝੇ ਰੱਖਿਆ ਗਿਆ? ਬੜਾ ਇੱਕ ਅਜੀਬ ਇਤਫਾਕ ਹੈ ਕਿ ਤੁਸੀਂ ਨਨਕਾਣਾ ਸਾਹਿਬ ਤਾਂ ਜਾਣੀ ਜਾ ਸਕਦੇ ਹੋ, ਕਰਤਾਰਪੁਰ ਸਾਹਿਬ ਜਿੱਥੋਂ ਆਪਾਂ ਜੇ ਆਪਾਂ ਭਾਰਤ ਦੇ ਬਾਰਡਰ ਤੋਂ ਖੜੇ ਹੋ ਕੇ ਆਵਾਜ਼ ਮਾਰੀ, ਕਹਿੰਦੇ ਆਵਾਜ਼ ਕਰਤਾਰਪੁਰ ਸਾਹਿਬ ਪਹੁੰਚ ਸਕਦੀ ਹੈ, ਯਾਨੀ ਉੱਥੋਂ ਦੇਖਿਆ ਜਾਂਦਾ ਹੈ, ਕਰਤਾਰਪੁਰ ਸਾਹਿਬ ਦੇ ਦਰਸ਼ਨ ਕੀਤੇ ਜਾਂਦੇ ਆ।
ਜੀ
ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਕਿਉਂ ਬੰਦ ਕੀਤਾ ਗਿਆ? ਇਹ ਦੁਨੀਆ ਭਰ 'ਚ ਬੈਠਾ ਜਿਹੜਾ ਪੰਜਾਬੀ ਹੈ, ਸਿੱਖ ਹੈ, ਉਹਨਾਂ ਦੀ ਸਮਝ ਤੋਂ ਬਾਹਰ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਠੀਕ ਹੀ ਇਸ ਮਾਮਲੇ ਨੂੰ ਲਿਆ। ਉਹ ਕਹਿੰਦੇ ਮੈਚ ਖੇਡੇ ਜਾ ਸਕਦੇ ਆ, ਹੋਰ ਮੀਟਿੰਗਾਂ ਕੀਤੀਆਂ ਜਾ ਸਕਦੀਆਂ, ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ, ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ? ਆਖਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਦੋਂ ਇਹ ਪਵਿੱਤਰ ਸਥਾਨ ਜਿਹੜਾ ਹੈਗਾ, ਜਿਸ ਤਰ੍ਹਾਂ ਦੋਨਾਂ ਸਰਕਾਰਾਂ ਵੱਲੋਂ ਮਿਲ ਕੇ ਲਾਂਘਾ ਖੋਲ੍ਹਿਆ ਗਿਆ ਸੀ, ਉਸ ਵੇਲੇ ਵੀ ਇਹੀ ਸੁਨੇਹਾ ਦਿੱਤਾ ਗਿਆ ਸੀ ਕਿ ਦੋਨਾਂ ਜਿਹੜੇ ਦੇਸ਼ਾਂ ਦੇ ਵਿਚਕਾਰ ਇਹ ਦੋਸਤੀ ਦੇ ਪੁਲ ਦਾ ਮੁਕਾਮ ਦਾ ਕੰਮ ਕਰੇਗਾ।
ਬਿਲਕੁਲ।
ਸੋ ਦੋਸਤੀ ਦੇ ਪੁਲ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਹੋਰ ਤਾਂ ਜਾਣੀ ਸਾਰਾ ਕੁਝ ਕੀਤਾ ਜਾ ਰਿਹਾ, ਕਰਤਾਰਪੁਰ ਸਾਹਿਬ ਦਾ ਲਾਂਘਾ ਇਸ ਕਰਕੇ ਵੀ ਇੱਕ ਚਸਕ ਜਾਂ ਭੀੜ ਸਿੱਖ ਮਨ ਦੇ ਅੰਦਰ ਹੈ ਕਿ ਸਾਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਜਦੋਂ ਬਾਬਾ ਨਾਨਕ ਦਾ ਪ੍ਰਕਾਸ਼ ਦਿਹਾੜਾ ਹੋਵੇ ਉਸ ਮੌਕੇ ਵੀ ਨਾ ਜਾਣ ਦਿੱਤਾ ਜਾਵੇ।
ਮੈਂ ਤਾਂ ਇਹ ਵੀ ਸਮਝਦਾ ਕਿ ਚਲੋ ਜੇ ਇਹਨਾਂ ਨੇ ਪੱਕੇ ਤੌਰ ਤੇ ਨਹੀਂ ਖੋਲ੍ਹਣਾ ਸੀ ਲਾਂਘਾ, ਕੋਈ ਕਹਿੰਦੇ ਮੁਸ਼ਕਲਾਂ ਕਈ ਤਰ੍ਹਾਂ ਦੀਆਂ ਦੋਨਾਂ ਦੇਸ਼ਾਂ ਦੇ ਵਿਚਕਾਰ, ਘੱਟੋ ਘੱਟ ਜਿੱਦਾਂ ਨਨਕਾਣਾ ਸਾਹਿਬ ਲਈ ਲਾਂਘਾ ਖੋਲ੍ਹਿਆ ਗਿਆ, ਕਰਤਾਰਪੁਰ ਸਾਹਿਬ ਲਈ ਲਾਂਘਾ ਖੋਲ੍ਹਿਆ ਜਾਂਦਾ ਤਾਂ ਦੁਨੀਆ ਭਰ 'ਚ ਬੈਠਾ ਸਿੱਖ ਪੰਜਾਬੀ ਭਾਈਚਾਰਾ ਅੱਜ ਉਸਦੇ ਮਨ ਦੀ ਅਰਦਾਸ ਦੀ ਗੱਲ ਸੁਣੀ ਜਾਣੀ ਸੀ, ਕਿਉਂਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਹੀ ਕਹਿੰਦੇ ਇਸ ਕਰਕੇ ਸੀ ਕਿ ਲੰਬੇ ਸਮੇਂ ਤੋਂ ਪੰਜਾਬੀਆਂ ਨੇ, ਸਿੱਖ ਭਾਈਚਾਰੇ ਨੇ ਅਰਦਾਸਾਂ ਕੀਤੀਆਂ ਕਿ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ, ਤਾਂ ਉਹ ਖੁੱਲ੍ਹੇ ਦਰਸ਼ਨ ਦੀਦਾਰਾਂ ਤੋਂ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਕਿਉਂ ਵਾਂਝਾ ਰੱਖਿਆ ਗਿਆ, ਇਹ ਸਮਝ ਤੋਂ ਬਾਹਰ ਦੀ ਗੱਲ ਹੈ। ਹੋਰ ਬਹੁਤ ਸਾਰੇ ਮੁੱਦਿਆਂ ਤੇ ਜਿੱਦਾਂ ਕਿਹਾ ਹੀ ਹੈ ਮੁੱਖ ਮੰਤਰੀ bhagwantmann ਨੇ, ਸਹਿਮਤੀ ਹੋ ਸਕਦੀ ਹੈ।
ਜੀ
ਮੈਚ ਯਾਨੀ ਦਲੀਲਾਂ ਦੇਖੋ, ਮੈਚ ਤੇ ਖੇਡਣ ਦੀ ਗੱਲ ਕਰਨਗੇ ਤੇ ਦਲੀਲਾਂ ਵੱਖਰੀਆਂ, ਇਹ ਤਾਂ ਖੇਡਾਂ ਜੀ। ਤੇ ਬਾਬਾ ਨਾਨਕ ਹੈ ਜਿਹਨੇ ਸੁਨੇਹਾ ਹੀ ਮਾਨਵਤਾ ਦਾ ਦਿੱਤਾ ਹੈ, ਜਿਨ੍ਹਾਂ ਨੇ ਸੁਨੇਹਾ ਹੀ ਸਾਂਝੀਵਾਲਤਾ ਦਾ ਦਿੱਤਾ ਹੈ, ਉਹਨਾਂ ਦੇ ਸੁਨੇਹੇ ਤੇ ਤਾਂ ਇਹੋ ਜਿਹਾ ਕੋਈ ਉਜਰ ਹੋਣਾ ਹੀ ਨਹੀਂ ਚਾਹੀਦਾ।
ਹੂੰ ਬਿਲਕੁਲ
ਇਸ ਕਰਕੇ ਬਣਦਾ ਸੀ ਅੱਜ ਦੇ ਦਿਨ ਦੇ ਉੱਤੇ ਜੇ ਕਿਤੇ ਦੋਵੇਂ ਸਰਕਾਰਾਂ ਵੱਡਾ ਦਿਲ ਕਰਕੇ ਇਸ ਬਾਰੇ ਫੈਸਲਾ ਲੈ ਲੈਂਦੀਆਂ ਤਾਂ ਮੈਂ ਸਮਝਦਾ ਜਦੋਂ ਦੁਨੀਆ 'ਚ ਸ਼ਾਂਤੀ ਦੀ ਆਪਾਂ ਗੱਲ ਕਰਦੇ ਹਾਂ, ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਅਮਨ ਦੀ ਗੱਲ ਕਰਦੇ ਹਾਂ, ਤਾਂ ਬਾਬੇ ਨਾਨਕ ਦੇ ਸੁਨੇਹੇ ਨਾਲ ਹੋਰ ਕੋਈ ਵੱਡਾ ਕਿਹੜਾ ਸੁਨੇਹਾ ਅਮਨ ਤੇ ਸ਼ਾਂਤੀ ਦਾ ਹੋ ਸਕਦਾ ਹੈ? ਜੀ।
ਬਿਲਕੁਲ ਜੀ। ਐਸਐਸ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਬੰਦੀ ਸਿੰਘਾਂ ਦਾ ਕਰਾਂਗੇ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੱਲ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਹੋਈ ਹੈ। ਵੱਡੀ ਇਸ ਲਿਹਾਜ਼ ਤੋਂ ਹੈ ਕਿ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਧਿਰਾਂ ਉਸ ਮੀਟਿੰਗ ਦਾ ਹਿੱਸਾ ਬਣੀਆਂ ਨੇ। ਤਾਂ ਅਜਿਹੇ ਦੇ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਚੌਦਾਂ ਨਵੰਬਰ ਦਾ ਦਿਨ ਨਿਰਧਾਰਤ ਕੀਤਾ ਗਿਆ ਹੈ ਕਿ ਹੁਣ ਕੂਚ ਹੈ ਜਿਹੜਾ ਉਹ ਦਿੱਲੀ ਵੱਲ ਕੀਤਾ ਜਾਏਗਾ, ਤਾਂ ਜਾ ਕੇ ਇਸ ਮਸਲੇ ਦਾ ਕੋਈ ਹੱਲ ਨਿਕਲ ਸਕਦਾ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਜਿੱਦਾਂ ਆਪਾਂ ਪ੍ਰਕਾਸ਼ ਦਿਹਾੜੇ ਦਾ ਜ਼ਿਕਰ ਕੀਤਾ ਹੈ, ਬੰਦੀ ਸਿੰਘਾਂ ਦੀ ਰਿਹਾਈ ਵੀ ਕਿਸੇ ਤਰੀਕੇ ਨਾਲ ਇਸ ਢੰਗ ਨਾਲ ਜਾ ਕੇ ਜੁੜਦੀ ਹੈ ਵੀ ਮਾਨਵਤਾ ਦੇ ਅਧਿਕਾਰਾਂ ਦਾ ਸਵਾਲ ਹੈ। ਲੰਬੇ ਸਮੇਂ ਤੋਂ ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਹੈ, ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹੈ ਔਰ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਧਰਨਾ ਦਿੱਤਾ ਜਾ ਰਿਹਾ, ਮੋਰਚਾ ਲਗਾਇਆ ਹੋਇਆ। ਉੱਥੇ ਜਾਣੀ ਜਿਹੜਾ ਹੈਗਾ ਕਦੇ ਧੁੱਪ ਹੁੰਦੀ ਹੈ, ਕਦੇ ਬਾਰਿਸ਼ਾਂ ਹੁੰਦੀਆਂ, ਕਦੇ ਸਰਦੀ। ਹੁਣ ਅਗਲੇ ਦਿਨਾਂ 'ਚ ਸਰਦੀ ਆਈ, ਕੜਾਕੇ ਦੀ ਸਰਦੀ ਕਹਿੰਦੇ ਪੈਣੀ ਹੈ, ਉਹ ਸਰਦੀ ਦੇ ਵਿੱਚ ਹੀ ਉਹ ਮੋਰਚਾ ਜਾਰੀ ਰਹੇਗਾ। ਮੰਗ ਕੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ। ਸੋ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਤੇ ਕੱਲ੍ਹ ਚੰਡੀਗੜ੍ਹ ਕਿਸਾਨ ਭਵਨ ਜਿਹੜੀ ਮੀਟਿੰਗ ਹੋਈ, ਮੈਂ ਸਮਝਦਾ ਕਿ ਮੀਟਿੰਗ ਜਿਹੜੀ ਕਿ ਕਈ ਤਰ੍ਹਾਂ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਸੀ।
ਜੀ
ਉੱਥੇ ਦੇਖੋ ਧਾਰਮਿਕ ਜਥੇਬੰਦੀਆਂ ਸ਼ਾਮਲ ਹੋਈਆਂ, ਕਿਸਾਨ ਜਥੇਬੰਦੀਆਂ ਸ਼ਾਮਲ ਹੋਈਆਂ ਤੇ ਕੌਮੀ ਕਿਸਾਨ ਜਿਹੜਾ ਕੌਮੀ ਇਨਸਾਫ ਮੋਰਚਾ ਉਹਨਾਂ ਵੱਲੋਂ ਤਾਂ ਸ਼ਮੂਲੀਅਤ ਹੋਣੀ ਹੋਣੀ ਸੀ।
ਹੂੰ
ਸਾਰਿਆਂ ਨੇ ਸਾਂਝੇ ਤੌਰ ਤੇ ਫੈਸਲਾ ਲਿਆ ਕਿ ਚੌਦਾਂ ਨਵੰਬਰ ਨੂੰ ਦਿੱਲੀ ਵੱਲ ਕੂਚ ਕੀਤਾ ਜਾਏਗਾ।
ਜੀ
ਔਰ ਕੂਚ ਵੀ ਕਿੱਥੋਂ ਸ਼ੁਰੂ ਹੋਏਗਾ? ਜਿੱਥੋਂ ਪਹਿਲਾਂ ਕਿਸਾਨ ਮੋਰਚਾ, ਸ਼ੰਭੂ ਮੋਰਚਾ ਜਿੱਥੋਂ ਚੱਲਦਾ ਸੀ, ਉਸ ਜਗ੍ਹਾ ਦੇ ਉੱਤੇ ਸਾਰਿਆਂ ਨੂੰ ਸੱਦਾ ਦਿੱਤਾ ਕਿ ਇਕੱਠੇ ਹੋ, ਆਪਣੇ ਆਪਣੇ ਕਾਰਾਂ 'ਚ, ਆਪਣੇ ਆਪਣੇ ਗੱਡੀਆਂ 'ਚ ਜੋ ਜੋ ਸਾਧਨਾਂ ਲੈ ਕੇ ਪਹੁੰਚੋ। ਉੱਥੋਂ ਵੱਡੇ ਕਾਫਲੇ ਦੇ ਰੂਪ 'ਚ ਦਿੱਲੀ ਵੱਲ ਚੌਦਾਂ ਨਵੰਬਰ ਨੂੰ ਕੂਚ ਕਰਿਆ ਜਾਏਗਾ ਔਰ ਅਗਲੇ ਦਿਨ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਪ੍ਰਧਾਨ ਮੰਤਰੀ ਦੇ ਨਾਂ ਤੇ ਪੱਤਰ ਲਿਖਿਆ ਜਾਏਗਾ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏ।
ਹੂੰ
ਆਪਣੇ ਆਪ 'ਚ ਇੱਕ ਬਹੁਤ ਵੱਡਾ ਨਿਆਂ ਤੇ ਇਨਸਾਫ ਦਾ ਸੁਨੇਹਾ ਦੇਣ ਦੀ ਗੱਲ ਹੈ, ਕਿਉਂਕਿ ਪਹਿਲਾਂ ਇਹ ਮੰਨਿਆ ਜਾਂਦਾ ਸੀ ਕਿ ਕੌਮੀ ਇਨਸਾਫ ਮੋਰਚਾ ਆਪਣੇ ਤੌਰ ਤੇ ਲੜਾਈ ਲੜ ਰਿਹਾ, ਬਹੁਤਾ ਸਹਿਯੋਗ ਨਹੀਂ। ਹੁਣ ਕਿਸਾਨ ਜਥੇਬੰਦੀਆਂ ਨਾਲ, ਧਾਰਮਿਕ ਜਥੇਬੰਦੀਆਂ ਨਾਲ, ਜੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਵੀ ਕਰੀਏ, ਬੇਸ਼ੱਕ ਸਿੱਧੇ ਤੌਰ ਤੇ ਉਹਨਾਂ ਦੀ ਸ਼ਮੂਲੀਅਤ ਇਹਦੇ ਨਜ਼ਰ ਨਹੀਂ ਆ ਰਹੀ, ਪਰ ਜਿੱਥੋਂ ਤੱਕ ਮੰਗ ਦਾ ਸਵਾਲ ਆ, ਉਹ ਤਾਂ ਸਭ ਤੋਂ ਅੱਗੇ ਹੋ ਕੇ ਇਹ ਗੱਲ ਕਹਿੰਦੇ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਬਿਲਕੁਲ
ਲੱਖਾਂ ਲੱਖਾਂ ਸਿੱਖਾਂ ਦੇ, ਪੰਜਾਬੀਆਂ ਦੇ ਦਸਤਖਤ ਕਰਵਾ ਕੇ ਦਿੱਤੇ ਗਏ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕੀਤੀ ਜਾ ਰਹੀ। ਸੋ ਇਸ ਲਿਹਾਜ਼ ਨਾਲ ਕੱਲ੍ਹ ਜਿਹੜੀ ਕਿਸਾਨ ਭਵਨ 'ਚ ਮੀਟਿੰਗ ਹੋਈ ਹੈ, ਸਾਰੇ ਵੱਖ ਵੱਖ ਜਥੇਬੰਦੀਆਂ ਦੀ ਬਹੁਤ ਅਹਿਮੀਅਤ ਰੱਖਦੀ ਹੈ। ਔਰ ਚੌਦਾਂ ਨਵੰਬਰ ਨੂੰ ਉਸੇ ਪਵਿੱਤਰ ਸਥਾਨ ਤੋਂ ਜਿੱਥੇ ਕਿਤੇ ਕਿਸਾਨ ਮੋਰਚਾ ਚੱਲਿਆ, ਸ਼ੰਭੂ ਮੋਰਚੇ ਦੇ ਨਾਂ ਨਾਲ ਜਿਹੜਾ ਜਾਣਿਆ ਜਾਂਦਾ ਹੈ, ਉੱਥੇ ਹੀ ਬਿਗਲ ਵੱਜੇਗਾ ਦਿੱਲੀ ਲਈ।
ਜੀ ਹੂੰ
ਹੁਣ ਕਿਸਾਨੀ ਮੋਰਚੇ ਲਈ ਨਹੀਂ, ਹੁਣ ਬਿਗਲ ਵੱਜੇਗਾ ਬੰਦੀ ਸਿੰਘਾਂ ਦੀ ਰਿਹਾਈ ਲਈ। ਦੇਖਿਆ ਜਾਏਗਾ ਕਿ ਕਿੰਨਾ ਜਿਹੜਾ ਹੈਗਾ ਹੁੰਗਾਰਾ ਮਿਲਦਾ ਤੇ ਅੱਗੇ ਸਰਕਾਰਾਂ ਕਿਸ ਤਰੀਕੇ ਨਾਲ ਰੋਕਦੀਆਂ ਪਹਿਲਾਂ ਦੀ ਤਰ੍ਹਾਂ, ਜਾਂ ਉਹਨਾਂ ਨੂੰ ਦਿੱਲੀ ਤੱਕ ਮਾਰਚ ਕਰਨ ਦਿੱਤਾ ਜਾਏਗਾ। ਜੀ
ਜੀ ਸਰ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਕਰ ਲੈਂਦੇ ਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ ਪਿਛਲੇ ਸ਼ਨੀਵਾਰ ਤੋਂ ਬਹੁਤ ਵੱਡੇ ਪੱਧਰ ਦੇ ਉੱਪਰ ਵਿਚਾਰਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਕੇਂਦਰ ਨੇ ਸਿੱਧੇ ਤਰੀਕੇ ਦੇ ਨਾਲ ਯੂਨੀਵਰਸਿਟੀ ਨੂੰ ਆਪਣੇ ਹੱਥਾਂ ਹੇਠਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਸਾਰੇ ਹੀ ਉਸ ਚੀਜ਼ ਤੋਂ ਕਾਫੀ ਨਿਰਾਸ਼ ਨਜ਼ਰ ਆਏ। ਸਿਆਸੀ ਪਾਰਟੀਆਂ ਨੇ ਵਿਰੋਧ ਕੀਤਾ, ਵਿਦਿਆਰਥੀਆਂ ਦਾ ਬੜਾ ਵੱਡਾ ਸੰਘਰਸ਼ ਹੈ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ, ਜਿਸ ਦੇ ਵਿੱਚ ਵੱਡੇ ਗਾਇਕ ਨੇ ਜਿਹੜੇ ਰਾਤ ਬੱਬੂ ਮਾਨ ਵੀ ਪਹੁੰਚੇ ਹੋਏ ਸੀਗੇ, ਉਹ ਵੀ ਸਾਥ ਦੇ ਰਹੇ ਨੇ ਇਸ ਚੀਜ਼ ਨੂੰ ਲੈ ਕੇ। ਹੁਣ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਉਸ ਦਿਨ ਤਾਂ ਵਿਰੋਧ ਕਰ ਦਿੱਤਾ ਸੀ, ਹਰਪਾਲ ਚੀਮਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਪਰ ਅੱਜ ਮੁੱਖ ਮੰਤਰੀ ਮਾਨ ਉਹਨਾਂ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਅਸੀਂ ਸੈਂਟਰ ਗਵਰਨਮੈਂਟ ਦੇ ਇਸ ਫੈਸਲੇ ਦੇ ਖਿਲਾਫ ਕੋਰਟ ਦੇ ਵਿੱਚ ਜਾਵਾਂਗੇ, ਇਸ ਖਿਲਾਫ ਅਪੀਲ ਕਰਾਂਗੇ, ਵਧੀਆ ਤੋਂ ਵਧੀਆ ਜਿੰਨੇ ਵਕੀਲ ਅਸੀਂ ਕਰ ਸਕਦੇ ਹਾਂ, ਪੈਨਲ ਤਿਆਰ ਕਰ ਸਕਦੇ ਹਾਂ, ਕਰਕੇ ਅਸੀਂ ਇਸ ਵਿਰੁੱਧ ਕੇਸ ਲੜਾਂਗੇ।
ਜੀ
ਕਿਵੇਂ ਦੇਖਦੇ ਹੋ?
ਬਿਲਕੁਲ ਅਹਿਮ ਮੁੱਦਾ। ਪਹਿਲਾ ਸਵਾਲ ਤਾਂ ਇਹੀ ਬਣਦਾ ਕਿ ਆਖਰ ਪੰਜਾਬ ਦੇ ਨਾਲ ਐਡੀ ਵੱਡੀ ਬੇਇਨਸਾਫੀ ਕਿਉਂ, ਅਨਿਆਂ ਕਿਉਂ, ਪੰਜਾਬ ਨਾਲ ਹੀ ਬਾਰ-ਬਾਰ ਕਿਉਂ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ? ਕੇਂਦਰ ਕਿਉਂ, ਇੱਕ ਪਾਸੇ ਦਾ ਕੇਂਦਰ ਲਗਾਤਾਰ ਕਹਿ ਰਿਹਾ ਕਿ ਅਸੀਂ ਪੰਜਾਬੀਆਂ ਦੇ ਹਮਾਇਤੀ ਹਾਂ, ਅਸੀਂ ਕਿਸਾਨਾਂ ਦੇ ਹਮਾਇਤੀ ਹਾਂ, ਕਿਸੇ ਨਾਲ ਵਿਤਕਰਾ ਨਹੀਂ ਕਰਾਂਗੇ, ਪਰ ਦੂਜੇ ਪਾਸੇ ਹੁਣ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਈਏ, ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦੋਨੇ ਇੱਕ ਅਜਿਹਾ ਨਾਂ ਜਿਹੜੇ ਇੱਕ ਦੂਜੇ ਨਾਲ ਵੱਖ ਨਹੀਂ ਕੀਤੇ ਜਾ ਸਕਦੇ, ਕਿਉਂਕਿ ਪੰਜਾਬ ਯੂਨੀਵਰਸਿਟੀ ਦੀ ਪਹਿਚਾਣ ਹੀ ਪੰਜਾਬ ਦੇ ਨਾਲ ਹੈ।
ਹੂੰ ਬਿਲਕੁਲ।
ਕੁਝ ਜਿਹੜੇ ਹੈਗੇ ਵਿਦਵਾਨ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕੀ ਹੁਣ ਯੂਨੀਵਰਸਿਟੀ ਨਾਲੋਂ ਪੰਜਾਬ ਦਾ ਨਾਂ ਵੀ, ਸ਼ਬਦ ਵੀ ਖਤਮ ਕਰ ਦਿੱਤਾ ਜਾਏਗਾ? ਇਹੀ ਕਸਰ ਰਹਿ ਗਈ ਨਾ, ਬਾਕੀ ਤਾਂ ਤੁਸੀਂ ਸਾਰੇ ਉਹਨਾਂ ਦੇ ਅਧਿਕਾਰ ਲੈ ਰਹੇ ਹੋ। ਸੈਨੇਟ, ਸਿੰਡੀਕੇਟ ਉਹ ਤੋੜਿਆ ਮਰੋੜਿਆ ਜਾ ਰਿਹਾ, ਸਾਰਾ ਕੁਝ ਨਵਾਂ ਆ ਰਿਹਾ, ਵਿਦਿਆਰਥੀਆਂ ਵੱਲੋਂ ਲੰਬਾ ਸੰਘਰਸ਼ ਕੀਤਾ ਜਾ ਰਿਹਾ। ਜਾਣੀ ਇਸ ਯੂਨੀਵਰਸਿਟੀ ਦੀ ਹੋਂਦ ਵੀ ਪੰਜਾਬ ਦੇ ਇਤਿਹਾਸ ਜਿੰਨੀ, ਜਿਸ ਤਰ੍ਹਾਂ ਕਿਹਾ ਜਾਂਦਾ, ਉਸ ਤਰ੍ਹਾਂ ਦੀ ਪੁਰਾਣੀ ਹੋਂਦ ਦਾ ਪਤਾ ਨਹੀਂ ਕਿੰਨੇ ਕਿੱਥੋਂ ਆਈ ਐਸ, ਕਿੰਨੇ ਆਈ ਪੀ ਐਸ, ਕਿੰਨੇ ਕੁ ਵਿਦਵਾਨ, ਕਿੰਨੇ ਕੁ ਪ੍ਰੋਫੈਸਰ, ਕਿੰਨੇ ਕੁ ਸਾਇੰਸਦਾਨ, ਵਿਗਿਆਨੀ ਇਹ ਯੂਨੀਵਰਸਿਟੀ ਚੋਂ, ਇੱਥੋਂ ਤੱਕ ਕਿ ਜਿਹੜੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਉਹਨਾਂ ਦਾ ਵੀ ਯਾਨੀ ਇਸ ਯੂਨੀਵਰਸਿਟੀ ਨਾਲ ਵਾਹ ਵਾਸਤਾ ਰਿਹਾ, ਇੱਥੇ ਪੜ੍ਹੇ ਵੀ ਹੈ, ਇੱਥੇ ਉਹਨਾਂ ਨੇ ਪੜ੍ਹਾਇਆ ਵੀ ਹੈ। ਹੁਣ ਇਸ ਤਰ੍ਹਾਂ ਦੀ ਯੂਨੀਵਰਸਿਟੀ ਹੋਵੇ, ਇੱਕ ਤਰ੍ਹਾਂ ਦਾ ਇਤਿਹਾਸ ਬਦਲਣ ਦੀਆਂ ਕੋਸ਼ਿਸ਼ਾਂ, ਇਸ ਤੋਂ ਮੰਦਭਾਗਾ ਕੀ ਹੋ ਸਕਦਾ ਹੈ? ਜੇ ਕਿਸੇ ਕੌਮ ਦਾ ਇਤਿਹਾਸ ਬਦਲਿਆ ਜਾਏਗਾ। ਇਹੀ ਜਿਹੜੇ ਜਦੋਂ ਅੰਗਰੇਜ਼ ਸੀ ਉਹਨਾਂ ਬਾਰੇ ਕਿਹਾ ਜਾਂਦਾ ਸੀ ਨਾ ਕਿ ਜਿਹੜਾ ਹਿੰਦੁਸਤਾਨ ਦਾ ਇਤਿਹਾਸ ਆ ਉਹਨੂੰ ਤਰੋੜਿਆ ਮਰੋੜਿਆ ਜਾ ਰਿਹਾ ਔਰ ਆਪਣੇ ਢੰਗ ਨਾਲ ਪੇਸ਼ ਕੀਤਾ ਜਾ ਰਿਹਾ। ਜਿਹੜੀ ਹੁਣ ਦੀਆਂ ਸਰਕਾਰਾਂ ਹੈ, ਉਹ ਵੀ ਲੱਗਦਾ ਹੀ ਹੈ ਜਿੱਦਾਂ ਯੂਨੀਵਰਸਿਟੀ ਬਾਰੇ ਕੀਤਾ ਜਾ ਰਿਹਾ। ਦੇਖੋ, ਹਰ ਵਾਰੀ ਕੋਈ ਨਾ ਕੋਈ ਬਹਾਨਾ ਕਿ ਜੀ ਐਜੂਕੇਸ਼ਨ ਸਿਸਟਮ ਨੂੰ ਦਰੁਸਤ ਕਰਨ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਕਿ ਸੈਨੇਟ ਤੇ ਸਿੰਡੀਕੇਟ ਭੰਗ ਕਰਕੇ ਜਾਂ ਜਦੋਂ ਵਿਦਿਆਰਥੀਆਂ ਤੋਂ, ਹੁਣ ਤਾਂ ਵਿਦਿਆਰਥੀਆਂ ਨੇ ਵੱਡਾ ਰੌਲਾ ਰੱਪਾ ਪਾਇਆ ਤੇ ਕਿਹਾ ਗਿਆ ਕਿ ਯੂ ਟਰਨ ਮਾਰੀ ਉਸ ਮਾਮਲੇ 'ਚ, ਹਲਫੀਆ ਬਿਆਨ ਕਿ ਤੁਸੀਂ ਇੱਥੇ ਦਾਖਲਾ ਲਓਗੇ ਤਾਂ ਇੱਥੇ ਕੋਈ ਤੁਸੀਂ ਇੱਦਾਂ ਦਾ ਵਿਰੋਧ ਨਹੀਂ ਕਰੋਗੇ, ਕੋਈ ਪ੍ਰੋਟੈਸਟ ਨਹੀਂ ਕਰੋਗੇ। ਯਾਨੀ ਜਿਹੜੇ ਜਮਹੂਰੀ ਅਧਿਕਾਰ ਹੈ ਉਹਨਾਂ ਦੇ ਹੱਕਾਂ ਤੇ ਛਾਪਾ। ਇੱਕ ਹੁਣ ਚੰਗੀ ਗੱਲ ਹੈ ਕਿ ਇਸ ਮਾਮਲੇ ਤੇ ਮਤਭੇਦ ਆਪਸ ਵਿੱਚ ਹੋ ਸਕਦੇ ਆ, ਪੋਲੀਟੀਕਲ ਪਾਰਟੀਆਂ ਦੇ, ਜਥੇਬੰਦੀਆਂ ਦੇ, ਇੱਕ ਦੂਜੇ ਨਾਲ ਸਹਿਮਤੀ ਨਹੀਂ ਹੋਏਗੀ। ਘੱਟੋ ਘੱਟ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਸਾਰਾ ਪੰਜਾਬ ਅੱਜ ਇੱਕ ਥਾਂ ਖੜਾ ਹੈ। ਮੈਨੂੰ ਲੱਗਦਾ ਕੋਈ ਵੀ ਇੱਦਾਂ ਦਾ ਅੱਜ ਸੱਦਾ ਆਏਗਾ ਕਿ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਆਓ ਆਪਾਂ ਕੋਈ ਐਕਸ਼ਨ ਕਰੀਏ, ਤਾਂ ਪੂਰਾ ਪੰਜਾਬ ਉੱਠ ਕੇ ਖੜਾ ਹੋ ਜਾਏਗਾ। ਮੁੱਖ ਮੰਤਰੀ bhagwantmann ਨੇ ਸਹੀ ਕਿਹਾ ਕਿ ਅਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆਏਗਾ, ਉਹਦੇ 'ਚ ਵੀ ਇਹ ਗੱਲ ਲਵਾਂਗੇ ਕਿ ਪੰਜਾਬ ਵਿਧਾਨ ਸਭਾ ਹੀ ਇਸ ਮਾਮਲੇ 'ਚ ਸਮਰੱਥ ਹੈਗੀ ਹੈ, ਐਕਸ਼ਨ ਲੈ ਸਕਦੀ ਹੈ, ਮਤਾ ਲਿਆ ਸਕਦੀ ਹੈ। ਉਹ ਕਹਿੰਦੇ ਨੋਟੀਫਿਕੇਸ਼ਨ ਦਾ ਕਿਸੇ ਕੋਲ ਅਧਿਕਾਰ ਹੀ ਨਹੀਂ। ਪੰਜਾਬ ਯੂਨੀਵਰਸਿਟੀ ਦਾ ਜਿਹੜਾ ਨੋਟੀਫਿਕੇਸ਼ਨ ਬਾਰੇ ਕੀਤਾ ਗਿਆ ਕਿ ਸਿੰਡੀਕੇਟ ਤੇ ਸੈਨੇਟ ਦਾ ਜਿਹੜਾ ਬਦਲ ਪੇਸ਼ ਕਰਨ ਦਾ, ਉਹ ਕਹਿੰਦੇ ਕਿਸੇ ਕੋਲ ਅਧਿਕਾਰ ਹੀ ਨਹੀਂ ਕਿ ਇੱਦਾਂ ਦੇ ਨੋਟੀਫਿਕੇਸ਼ਨ ਲਈ ਤਬਦੀਲੀ ਕੀਤੀ ਸਕਦੀ ਹੋਵੇ, ਇਹ ਤਬਦੀਲੀ ਨਹੀਂ ਕੀਤੀ ਜਾ ਸਕਦੀ।
ਜੀ। ਹੂੰ
ਇਸ ਕਰਕੇ ਕਹਿੰਦੇ ਕਿ ਅਸੀਂ ਚੰਗੇ ਜਿਹੜੇ ਵਕੀਲ ਹੈ ਉਹਨਾਂ ਦੀ ਰਾਏ ਵੀ ਲੈ ਰਹੇ ਹਾਂ, ਅਦਾਲਤ ਦਾ ਬੂਹਾ ਵੀ ਖੜਕਾਇਆ ਜਾਏਗਾ। ਇਹ ਵੀ ਕਿਹਾ ਮੁੱਖ ਮੰਤਰੀ ਨੇ ਬੜੇ ਖੁੱਲ੍ਹੇ ਦਿਲ ਨਾਲ ਕਿ ਜੇ ਲੋੜ ਪਈ ਤਾਂ ਅਸੀਂ ਰਾਜਸੀ ਪਾਰਟੀ ਦੀ ਮੀਟਿੰਗ ਬੁਲਾ ਕੇ ਇਸ ਮਾਮਲੇ ਤੇ ਇੱਕ ਰਾਏ ਵੀ ਬਣਾਵਾਂਗੇ।
ਹੂੰ ਹੂੰ
ਯਾਨੀ ਸਮੁੱਚਾ ਪੰਜਾਬ ਲਗਾਤਾਰ ਕਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉੱਥੇ ਅਧਿਕਾਰਾਂ ਦਾ ਮਾਮਲਾ ਆ ਜੇ, ਕਦੇ ਪੰਜਾਬੀ ਬੋਲਦੇ ਇਲਾਕਿਆਂ ਦਾ ਮਾਮਲਾ ਆ ਜੇ, ਕਦੇ ਚੰਡੀਗੜ੍ਹ ਦੇ ਸਵਾਲ ਆ ਜਾਣ, ਕਦੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਹੋਰ ਪੰਜਾਬ ਦੇ ਇਲਾਕਿਆਂ ਦੀ ਹੱਦਬੰਦੀ ਦਾ ਸਵਾਲ ਆ ਜੇ, ਪਾਣੀ ਦੀ ਵੰਡ ਦਾ ਸਵਾਲ ਆ ਜੇ, ਪੰਜਾਬ ਨਾਲ ਹੀ ਵਿਤਕਰਾ ਕਿਉਂ?
ਯੂਨੀਵਰਸਿਟੀ ਦਾ ਜਿਹੜਾ ਮਾਮਲਾ ਸਿੱਧੇ ਤੌਰ ਤੇ ਸਵਾਲ ਖੜਾ ਕਰਦਾ ਕਿ ਕਿਉਂ ਐਡਾ ਵੱਡਾ ਵਿਤਕਰਾ। ਹੁਣ ਇਸ ਮਾਮਲੇ ਨੂੰ ਲੈ ਕੇ ਸਮੁੱਚਾ ਪੰਜਾਬ ਰੋਹ 'ਚ ਹੈ, ਗੁੱਸੇ 'ਚ ਹੈ। ਲੱਗਦਾ ਹੈ ਕਿ ਕਿਸਾਨ ਮੋਰਚੇ ਦੀ ਤਰ੍ਹਾਂ ਅਜਿਹੀ ਸਥਿਤੀ ਵੀ ਆ ਸਕਦੀ ਹੈ, ਜੇ ਸਰਕਾਰ, ਕੇਂਦਰ ਸਰਕਾਰ ਟਸ ਤੋਂ ਮਸ ਨਾ ਹੋਈ ਤਾਂ ਪੰਜਾਬ ਇਸ ਮਾਮਲੇ ਤੇ ਵੱਡਾ ਮੋਰਚਾ ਵੀ ਲਾ ਸਕਦਾ ਹੈ। ਇੱਕ ਦਿਨ ਪਹਿਲਾਂ ਜਿਹੜਾ ਕਿਸਾਨ ਆਗੂ ਹੈ ਬਲਵੀਰ ਸਿੰਘ ਰਾਜੇਵਾਲ, ਉਹ ਵੀ ਉੱਥੇ ਵਿਦਿਆਰਥੀਆਂ ਨੂੰ ਮਿਲ ਕੇ ਆਏ ਆ। ਉਹਨਾਂ ਨੇ ਵੀ ਕਿਹਾ ਕਿ ਬਹੁਤ ਵੱਡਾ ਅਨਿਆਂ ਤੇ ਬੇਇਨਸਾਫੀ ਹੈ, ਅਸੀਂ ਕਹਿੰਦੇ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਅਜੇ ਵੀ ਲੱਗਦਾ ਹੈ ਕਿ ਕੇਂਦਰ ਨੂੰ ਦੁਬਾਰਾ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਘੱਟੋ ਘੱਟ ਪੰਜਾਬ ਯੂਨੀਵਰਸਿਟੀ ਜਿਹੜੀ ਉਹਦਾ ਸਰੂਪ ਪੰਜਾਬ ਯੂਨੀਵਰਸਿਟੀ ਵਾਲਾ ਹੀ ਰਹਿਣਾ ਚਾਹੀਦਾ ਹੈ। ਇੱਦਾਂ ਦੀਆਂ ਬਦਲੀਆਂ ਕਰਨ ਦੇ ਨਾਲ ਕਿਸੇ ਕੌਮਾਂ ਦਾ ਇਤਿਹਾਸ ਬਦਲਣ ਦਾ ਕੋਈ ਇਜਾਜ਼ਤ ਨਹੀਂ ਦੇਗਾ।
ਜੀ ਬਿਲਕੁਲ ਜੀ। ਸੋ ਸਭ ਅੱਗੇ ਜ਼ਿਕਰ rahulgandhi ਉਹਨਾਂ ਦਾ ਕਰਦੇ ਆ। rahulgandhi ਹੁਣੀ ਬਹੁਤ ਸਰਗਰਮ ਨੇ ਇਸ ਸਮੇਂ, ਕਿਉਂਕਿ ਬਿਹਾਰ ਇਲੈਕਸ਼ਨ ਬਿਲਕੁਲ ਸਿਰ ਤੇ ਨੇ। ਹਾਲਾਂਕਿ ਤਰਨਤਾਰਨ ਚੋਣ ਵੀ ਹੈ, ਪਰ ਬਿਹਾਰ ਚੋਣ ਨੂੰ ਬੜੇ ਵੱਡੇ ਪਰਸਪੈਕਟਿਵ ਨਾਲ ਵੇਖਿਆ ਜਾ ਰਿਹਾ ਹੈ ਇਸ ਮੌਕੇ। ਸੋ ਅਜਿਹੇ ਸਮੇਂ ਦੇ ਵਿੱਚ rahulgandhi ਦੇ ਲਗਾਏ ਗਏ ਇਲਜ਼ਾਮਾਂ ਨੂੰ ਜਾਂ ਜੋ ਵੀ ਉਹ ਗੱਲ ਕਰਦੇ ਨੇ, ਉਹਨਾਂ ਦੀ ਗੱਲ ਨੂੰ ਪੂਰੀ ਦੁਨੀਆ ਦੇ ਵਿੱਚ ਬੈਠੇ ਵੱਡੇ ਸਿਆਸਤਦਾਨ, ਪੰਜਾਬ ਦੇ ਲੋਕ ਹੋਣ ਚਾਹੇ ਪੂਰੇ ਭਾਰਤ ਦੇ, ਬੜੇ ਧਿਆਨ ਦੇ ਨਾਲ ਸੁਣਦੇ ਨੇ। ਸੋ ਹੁਣ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਤੇ ਇਲਜ਼ਾਮ ਲਗਾਏ ਨੇ, ਕਹਿੰਦੇ ਕਿ ਮੈਂ ਚੋਣ ਕਮਿਸ਼ਨ ਤੇ ਜਿਹੜੀ ਭਾਰਤ ਦੀ ਲੋਕਤੰਤਰ ਪ੍ਰਕਿਰਿਆ ਉਹਦੇ ਤੇ ਸਿੱਧੇ ਤਰੀਕੇ ਦੇ ਨਾਲ ਸਬੂਤਾਂ ਦੇ ਨਾਲ ਸਵਾਲ ਚੁੱਕ ਰਿਹਾ। ਇੱਕ ਲੇਡੀ ਨੇ ਕਹਿੰਦਾ ਹਰਿਆਣੇ ਦੇ ਵਿੱਚ ਦਸ ਬੂਥਾਂ ਤੇ ਵੋਟ ਪਾਈ ਹੈ ਤੇ ਬਾਈ ਵਾਰ ਵੋਟ ਪਾਈ ਗਈ ਹੈ। ਇਹ ਇਲਜ਼ਾਮ ਨੇ rahulgandhi ਉਹਨਾਂ ਦੇ, ਕਿਵੇਂ ਦੇਖਦੇ ਇਸ ਨੂੰ?
ਦੇਖੋ, ਪਾਰਲੀਮੈਂਟ ਦੇ ਅੰਦਰ ਵਿਰੋਧੀ ਧਿਰ ਦੇ ਆਗੂ ਹੈ rahulgandhi, ਉਹਨਾਂ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇਣਾ ਜਾਂ ਇਲਜ਼ਾਮ ਲਗਾਉਣਾ ਆਪਣੇ ਆਪ 'ਚ ਇੱਕ ਬੜਾ ਸੰਗੀਨ ਮਾਮਲਾ ਹੈਗਾ, ਕਿਉਂਕਿ ਜਦੋਂ ਵਿਰੋਧੀ ਧਿਰ ਦਾ ਆਗੂ ਗੱਲ ਕਰਦਾ ਤਾਂ ਪੂਰਾ ਮੁਲਕ ਉਸ ਨੂੰ ਸੁਣਦਾ ਕਿ ਆਖਰ rahulgandhi ਨੇ ਕੀ ਕਿਹਾ। rahulgandhi ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਵੋਟ ਚੋਰੀ ਦੀ ਗੱਲ ਕਰ ਰਿਹਾ, ਦੂਜੇ ਸੂਬਿਆਂ ਦੀ ਗੱਲ ਕਰ ਰਿਹਾ, ਹੁਣ ਪੰਜਾਬ ਦੇ ਗੁਆਂਢ 'ਚ ਹਰਿਆਣਾ ਦੀ ਗੱਲ ਕੀਤੀ ਹੈ। ਜਦੋਂ ਵੀ ਉਹ ਗੱਲ ਕਰਦੇ ਜਾਂ ਕਹਿੰਦੇ ਤੱਥਾਂ ਦੇ ਆਧਾਰ ਕਹਿੰਦੇ ਆ, ਹੁਣ ਉਹਨਾਂ ਜਿਸ ਔਰਤ ਦਾ ਗੱਲ ਕੀਤਾ, ਉਹ ਕਹਿੰਦੇ ਜਿਸ ਤਰੀਕੇ ਨਾਲ ਉਸ ਔਰਤ ਦਾ ਚਿਹਰਾ ਤਿਆਰ ਕੀਤਾ ਗਿਆ, ਬਾਈ ਜਗ੍ਹਾ ਦੇ ਉੱਤੇ ਉਹਨੇ ਵੋਟ ਪਾਈ ਹੈ, ਇੱਕੋ ਔਰਤ ਬਾਈ ਜਗ੍ਹਾ ਤੇ ਕਿਵੇਂ ਵੋਟ ਪਾ ਸਕਦੀ ਹੈ? ਔਰ ਇਹ ਵੀ ਕਿਹਾ ਗਿਆ ਕਿ ਉਹਨਾਂ ਦੇ ਕੋਲੇ ਸਬੂਤ ਹੈ, ਸਬੂਤਾਂ ਦੇ ਆਧਾਰ ਤੇ ਗੱਲ ਕਰ ਰਹੇ ਆ। ਇਸ ਮਾਮਲੇ 'ਚ ਲੈ ਕੇ ਸਾਡੇ ਦੇਸ਼ ਦੀ ਜਿਹੜੀ ਰਾਜਸੀ ਪ੍ਰਕਿਰਿਆ ਜਾਂ ਰਾਜਸੀ ਤੰਤਰ ਕਹਿ ਲਓ, ਲੋਕਤੰਤਰ ਕਹਿ ਲਓ, ਜਮਹੂਰੀਅਤ ਕਹਿ ਲਓ, ਉਹਦੇ ਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ। ਬਦਕਿਸਮਤੀ ਇਸ ਗੱਲ ਦੀ ਹੈ ਕਿ ਜਦੋਂ ਇਹ ਸਵਾਲ ਉਠਾਇਆ ਜਾਂਦਾ, ਬਜਾਏ ਇਸ ਦੇ ਕਿ ਚੋਣ ਕਮਿਸ਼ਨ ਦੇਸ਼ ਦੇ ਲੋਕਾਂ ਸਾਹਮਣੇ ਸਥਿਤੀ ਸਪਸ਼ਟ ਕਰੇ ਕਿ ਕਿੱਥੇ ਗਲਤੀ ਹੈ, ਕਿਉਂ ਅਜਿਹਾ ਵਾਪਰਿਆ, ਇਹਦੀ ਬਜਾਏ rahulgandhi ਨੂੰ ਕਟਹਿਰੇ 'ਚ ਖੜਾ ਕਰ ਲੈਂਦਾ ਹੈ ਚੋਣ ਕਮਿਸ਼ਨ।
ਜੀ
ਯਾਨੀ ਚੋਣ ਕਮਿਸ਼ਨ ਇੱਕ ਧਿਰ ਦੇ ਤੌਰ ਤੇ ਕੰਮ ਕਰ ਰਿਹਾ।
ਬਿਲਕੁਲ।
ਬਣਦਾ ਤਾਂ ਇਹ ਹੈ ਕਿ ਉਹ ਨਿਆਂ ਦੇ ਲਈ, ਲੋਕਾਂ ਨੂੰ ਇਨਸਾਫ ਦੇਣ ਦੇ ਲਈ, ਕਿਉਂਕਿ ਦੇਸ਼ ਦੀ ਅਸੀਂ ਕਹਿੰਦੇ ਹਾਂ ਜਿਹੜੀ ਸਾਡੇ ਲੋਕਤੰਤਰ ਹੈ, ਜਮਹੂਰੀਅਤ ਹੈ, ਉਹ ਦੁਨੀਆ 'ਚ ਅਸੀਂ ਦਾਅਵਾ ਕਰਦੇ ਹਾਂ ਕਿ ਦੁਨੀਆ ਸਭ ਤੋਂ ਵੱਡਾ ਜਮਹੂਰੀ ਮੁਲਕ ਹੈ ਭਾਰਤ।
ਜਿਹੜਾ ਇੰਨਾ ਵੱਡਾ ਜਮਹੂਰੀ ਮੁਲਕ ਆ ਭਾਰਤ ਆ, ਉਹਦੇ ਲੋਕਤੰਤਰ ਪ੍ਰਕਿਰਿਆ ਦੇ ਉੱਤੇ ਹੀ ਸਵਾਲ ਉੱਠਣ, ਯਾਨੀ ਇੱਕ ਮਕਾਨ ਦੀ ਉਸਾਰੀ ਹੋਣੀ ਹੈ, ਇੱਕ ਮਕਾਨ ਦੀ ਨੀਂਹ ਦੇ ਉੱਤੇ ਸਵਾਲ ਉੱਠਣ ਕਿ ਇਹ ਬੇਬੁਨਿਆਦ ਹੈ, ਕਿਸੇ ਵੇਲੇ ਵੀ ਢਹਿ ਢੇਰੀ ਹੋ ਸਕਦੀ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ।
ਜੀ
ਇਹ rahulgandhi ਵੱਲੋਂ ਜਿਹੜੇ ਬਾਰ-ਬਾਰ ਸਵਾਲ ਉਠਾਏ ਜਾ ਰਹੇ। ਹੁਣ ਹਰਿਆਣਾ ਦੀ ਗੱਲ ਕੀਤੀ ਹੈ, ਜਿਹੜੀ ਦੂਜੇ ਪਾਸੇ ਹਾਕਮ ਧਿਰ ਹੈਗੀ ਹੈ, ਚਾਹੇ ਹਰਿਆਣਾ 'ਚ ਬੈਠੀ ਹੈ ਚਾਹੇ ਕੇਂਦਰ 'ਚ, ਉਹ ਬਜਾਏ ਇਸ ਦੇ ਕਿ ਸੰਜੀਦਗੀ ਨਾਲ ਦੇਸ਼ ਦੇ ਲੋਕਾਂ ਸਾਹਮਣੇ ਗੱਲ ਕਰਨ ਦੱਸਣ, ਉਹ rahulgandhi ਦਾ ਮਜ਼ਾਕ ਉਡਾਉਂਦੇ ਆ।
ਹੂੰ
ਕੀ ਬੰਬ ਫਟ ਗਿਆ ਜੀ, ਕੀ ਬੰਬ ਛੱਡਿਆ ਜੀ rahulgandhi ਨੇ, ਹੁਣ ਇੱਦਾਂ ਦੀਆਂ ਗੱਲਾਂ ਕਿ rahulgandhi ਕੋਲੇ ਜੇ ਕੋਈ ਗੱਲ ਨਹੀਂ ਕਹਿਣ ਨੂੰ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਆ। ਜਾਣੀ ਇੱਕ ਦੇਸ਼ ਦਾ ਨੇਤਾ ਆਖਰ ਵਿਰੋਧੀ ਧਿਰ ਦਾ ਆਗੂ ਹੈ, ਜਮਹੂਰੀਅਤ ਦਾ ਬਣਦਾ ਤਾਂ ਇਹ ਹੈ ਕਿ ਵਿਰੋਧੀ ਧਿਰ ਦਾ ਆਗੂ ਕਹਿੰਦਾ ਤੇ ਇਸ ਮਾਮਲੇ 'ਚ ਕੋਈ ਜਾਂਚ ਹੋਣੀ ਚਾਹੀਦੀ ਹੈ ਕਿ ਆਖਰ ਇਹਦੀ ਕੋਈ ਸੱਚਾਈ ਹੈ ਕਿ ਨਹੀਂ ਹੈ। ਪਰ ਉਸਦਾ ਉਸ ਨੇਤਾ ਦਾ ਮਜ਼ਾਕ ਉਡਾਇਆ ਜਾਂਦਾ ਔਰ ਮੀਡੀਆ ਦਾ ਇੱਕ ਹਿੱਸਾ ਇਸ ਤਰੀਕੇ ਨਾਲ ਉਹਨਾਂ ਦੇ ਬਿਆਨ ਬਾਰੇ ਗੱਲ ਕਰਦਾ, ਦੂਜੇ ਆਗੂਆਂ ਦੇ ਬਿਆਨਾਂ ਨੂੰ ਲੈ ਕੇ, ਕਿ ਲੱਗਦਾ ਕਿ ਜਿਵੇਂ ਕੋਈ ਮਜ਼ਾਕ ਦੀ ਗੱਲ ਹੈ।
ਬਿਲਕੁਲ।
ਦੇਸ਼ ਦੇ ਸਾਹਮਣੇ ਇਸ ਤੋਂ ਵੱਡਾ ਹੋਰ ਸਵਾਲ ਕੀ ਹੋ ਸਕਦਾ ਕਿ ਜਿਹੜੀਆਂ ਅਸੀਂ ਵੋਟਾਂ ਪਾਉਂਦੇ ਹਾਂ, ਹਰਿਆਣਾ ਦੀ ਗੱਲ ਕੀਤੀ ਆ, ਉਹ ਕਹਿੰਦੇ ਹਰਿਆਣਾ 'ਚ ਸਾਰੇ ਮੀਡੀਆ ਸਾਰੇ ਕਹਿ ਰਹੇ ਸੀ ਕਿ ਹਰਿਆਣਾ 'ਚ ਤਾਂ congress ਸਰਕਾਰ ਆਈ ਕਾਈ, congress ਦੀ ਸਰਕਾਰ ਬਣੀ ਬਣੀ।
ਹੂੰ
ਫੇਰ ਕਹਿੰਦੇ ਇੰਨੇ ਵੱਡੇ ਫਰਕ ਨਾਲ congress ਕਿਵੇਂ ਹਾਰ ਗਈ, ਆਹ ਸਬੂਤ ਹੈ, ਕਹਿੰਦੇ ਇਸ ਤਰ੍ਹਾਂ ਵੋਟਾਂ ਚੋਰੀ ਹੋ ਰਹੀਆਂ। ਹੁਣ ਇੱਥੇ ਨਿਆਂ ਤੇ ਇਨਸਾਫ ਕੌਣ ਦੇਗਾ, ਜਾਂ ਚੋਣ ਕਮਿਸ਼ਨ ਦੇਗਾ ਜਾਂ ਪਾਰਲੀਮੈਂਟ ਦੇਗੀ ਜਾਂ ਕੇਂਦਰ ਸਰਕਾਰ ਇਹਦੇ ਬਾਰੇ ਕੋਈ ਫੈਸਲਾ ਲਏ।
ਬਿਲਕੁਲ।
ਜਿਨ੍ਹਾਂ ਧਿਰਾਂ ਨੇ ਫੈਸਲਾ ਕਰਨਾ ਉਹ ਤਾਂ ਮਜ਼ਾਕ ਉਡਾ ਰਹੇ ਆ। ਸੋ ਲੱਗਦਾ ਹੈ ਕਿ ਦੇਸ਼ ਦੇ ਲੋਕ ਹੀ ਫੈਸਲਾ ਕਰਨਗੇ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਜੀ।
ਹੂੰ ਜੀ ਸਰ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ rajawarring ਹੁਣਾਂ ਦਾ ਕਰ ਲੈਂਦੇ ਆ। ਪੰਜਾਬ congress ਦੇ ਪ੍ਰਧਾਨ ਨੇ rajawarring, ਪਰ ਇੱਕ ਅਜਿਹਾ ਬਿਆਨ ਦੇਤਾ ਉਹਨਾਂ ਨੇ, ਉਹਨਾਂ ਦਾ ਉਹ ਬਿਆਨ ਦੇਣਾ ਉਹਨਾਂ ਨੂੰ ਮਹਿੰਗਾ ਪੈ ਗਿਆ। ਉਹ ਕਹਿੰਦੇ ਕਿ ਮੈਂ ਕਿਸੇ ਹੋਰ ਤਰਕ ਦੇ ਵਿੱਚ ਕਿਹਾ ਸੀ, ਕਿਉਂਕਿ ਸਾਬਕਾ ਗ੍ਰਹਿ ਮੰਤਰੀ ਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਾਲੀ ਚਮੜੀ ਵਾਲਾ ਗ੍ਰਹਿ ਮੰਤਰੀ, ਜਿਸ ਤੋਂ ਬਾਅਦ ਵਿਵਾਦ ਜ਼ਿਆਦਾ ਛਿੜ ਗਿਆ ਤੇ ਹੁਣ ਉਹਨਾਂ ਦੇ ਖਿਲਾਫ ਐਫ ਆਈ ਆਰ ਹੋ ਗਈ ਹੈ, ਕਿਉਂਕਿ ਜਿਹੜੇ ਉਹ ਗ੍ਰਹਿ ਮੰਤਰੀ ਸਨ ਉਹਨਾਂ ਦੇ ਪੁੱਤਰ ਨੇ ਹੀ ਐਫ ਆਈ ਆਰ ਕਰਵਾਈ ਹੈ। ਐਸ ਸੀ ਤੇ ਐਸ ਟੀ ਧਾਰਾ ਦੇ ਤਹਿਤ ਹੈ ਜਿਹੜੀ ਇਹ ਐਫ ਆਈ ਆਰ ਹੋਈ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਮੁਸ਼ਕਲ ਵੱਡੀ ਹੈ rajawarring ਲਈ ਇਹ?
ਦੇਖੋ, congress ਦੇ ਪ੍ਰਧਾਨ ਆ rajawarring, ਯੁਵਾ ਨੇਤਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਾਰਲੀਮੈਂਟ ਵੀ ਜਿੱਤ ਕੇ ਆਇਆ, congress ਦੇ ਪ੍ਰਧਾਨ ਵੀ ਹੈ। ਪਰ ਜਦੋਂ ਦੇਸ਼ ਦੇ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ, ਔਰ ਉਹ ਹੋਰ ਕਿਸੇ ਬਾਰੇ ਨਹੀਂ, ਸੋ congress ਦੇ ਆਗੂ ਰਹੇ ਹੈ, ਲੰਬਾ ਸਮਾਂ congress ਦੀ ਨੁਮਾਇੰਦਗੀ ਕਰਦੇ ਰਹੇ ਹੈ, ਕੈਬਨਿਟ 'ਚ ਰਹੇ ਹੈ, ਪੰਜਾਬ ਦੇ ਰਹਿਣ ਵਾਲੇ ਹੈ, ਉਹਨਾਂ ਬਾਰੇ ਇਸ ਤਰ੍ਹਾਂ ਦੇ ਅਪਸ਼ਬਦ ਵਰਤਣ ਦੇ ਰੰਗ ਬਾਰੇ ਗੱਲ ਕਰਨੀ, ਇਸ ਤਰੀਕੇ ਨਾਲ ਗੱਲ ਕਰਨੀ ਕਿ ਉਹਨਾਂ ਦੇ ਜਾਤ ਬਾਰੇ ਜਾਂ ਉਹਨਾਂ ਬਾਰੇ ਇੱਕ ਗਲਤ ਮੈਸੇਜ ਆਵੇ, ਤੇ ਉਹਦੇ ਨਾਲ ਵਿਵਾਦ ਖੜਾ ਹੋਣਾ ਸੁਭਾਵਿਕ ਸੀ।
ਹੁਣ ਜਿਹੜੀ ਸ਼ਿਕਾਇਤ ਕੀ ਵੀ ਕੀਤੀ ਗਈ ਹੈ, ਉਹ ਕਿਸੇ ਪੋਲੀਟੀਕਲ ਆਗੂ ਵੱਲੋਂ ਨਹੀਂ, ਸਗੋਂ ਉਹਨਾਂ ਦੇ ਲੜਕੇ ਵੱਲੋਂ, ਉਹਨਾਂ ਦੇ ਬੇਟੇ ਵੱਲੋਂ ਹੀ ਸ਼ਿਕਾਇਤ ਕੀਤੀ ਗਈ ਹੈ ਕਿ ਸਾਡੇ ਬਾਪ ਦੇ ਨਾਲ ਇਸ ਤਰ੍ਹਾਂ ਦਾ ਗਲਤ ਵਰਤਾਰਾ ਕੀਤਾ ਗਿਆ, ਗਲਤ ਸ਼ਬਦਾਵਲੀ ਵਰਤੀ ਗਈ ਹੈ। ਉਸ ਆਧਾਰ ਉੱਪਰ ਐਫ ਆਈ ਆਰ ਦਰਜ ਹੋਈ ਹੈ। ਹੁਣ ਅੱਗੇ ਕਾਰਵਾਈ ਕੀ ਹੋਏਗੀ, ਕੀ ਨਹੀਂ ਹੋਏਗੀ, ਪਰ ਘੱਟੋ ਘੱਟ ਇਹ ਕਿਹਾ ਜਾ ਸਕਦਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ rajawarring ਦੀਆਂ ਮੁਸ਼ਕਲਾਂ ਦੋ ਤਰ੍ਹਾਂ ਦੇ ਨਾਲ, ਦੋ ਪੜਾਅ ਵੀ ਲੱਗਦਾ ਹੈ ਕਿ ਵੱਧਦੀਆਂ ਨਜ਼ਰ ਆ ਰਹੀਆਂ। ਇੱਕ ਪਾਸੇ ਤਾਂ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ ਤੇ ਜਿਹੜਾ ਪੰਜਾਬ ਹੈ ਹੋਰ ਇੱਕ ਸਾਲ ਨੂੰ ਜਿਹੜਾ ਵਿਧਾਨ ਸਭਾ ਦੀਆਂ ਆਮ ਚੋਣਾਂ ਵੱਲ ਵਧ ਰਿਹਾ। ਔਰ ਇੱਕ ਗੱਲ ਇਹ ਵੀ ਹੈ ਕਿ ਜਿਹੜਾ ਪੰਜਾਬ ਹੈ ਉਹ ਸਾਰੇ ਦੇਸ਼ ਦੇ ਅੰਦਰ ਅਨੁਸੂਚਿਤ ਜਾਤੀਆਂ, ਪਛੜਾ ਵਰਗ, ਇਹ ਸਾਰਿਆਂ ਦੀ ਜਿਹੜੀ ਗਿਣਤੀ ਹੈ, ਕਿਹਾ ਜਾਂਦਾ ਕਿ ਸਾਰੇ ਮੁਲਕ ਨਾਲੋਂ ਪੰਜਾਬ 'ਚ ਵਧੇਰੇ ਹੈ ਤੇ ਪੰਜਾਬ 'ਚ ਇੱਕ ਸਾਲ ਬਾਅਦ ਚੋਣਾਂ ਹੋਣ ਜਾ ਰਹੀਆਂ।
ਜੀ
ਕੀ ਇਹੋ ਜਿਹੀ ਸਥਿਤੀ 'ਚ ਐਡੇ ਵੱਡੇ ਵਰਗ ਨੂੰ ਗੁੱਸੇ ਕਰ ਲਿਆ ਹੋਵੇ, ਜਿਸ ਦੇ ਬਾਰੇ 'ਚ ਇੱਦਾਂ ਦੇ ਸ਼ਬਦ ਬੋਲੇ ਹੋਣ ਹੋਰ ਕਿਸੇ ਨੇ ਨਹੀਂ congress ਦੇ ਪ੍ਰਧਾਨ ਵੱਲੋਂ, ਤਾਂ ਕੀ congress ਦਾ ਪ੍ਰਧਾਨ ਬਣਿਆ ਰਹਿ ਸਕਦਾ ਹੈ? ਜੇ congress ਦਾ ਪ੍ਰਧਾਨ ਬਣਿਆ ਰਹਿ ਸਕਦਾ ਤਾਂ ਕੀ ਉਹਦੀ ਪ੍ਰਧਾਨਗੀ ਦੇ ਹੇਠ ਜਿਹੜੇ ਸੁਪਨੇ ਲੈ ਰਹੇ congress ਵਾਲੇ ਕਿ ਅਗਲੀਆਂ ਜਿਹੜੀਆਂ ਹੈਗੀਆਂ ਚੋਣਾਂ ਦੇ ਵਿੱਚ ਜਿਹੜੀ ਆ ਰਹੀਆਂ ਉਹਦੇ 'ਚ congress ਦੀ ਸਰਕਾਰ ਬਣੇਗੀ, ਕੀ ਦਲਿਤ ਜਾਂ ਗਰੀਬ ਵਰਗ ਜਾਂ ਪਛੜੀਆਂ ਸ਼੍ਰੇਣੀਆਂ ਦੇ ਜਿਹੜੇ ਭਾਈਚਾਰਾ ਪਰਿਵਾਰ ਹੈ ਉਹਨਾਂ ਨੂੰ ਨਾਰਾਜ਼ ਕਰਕੇ congress ਪੰਜਾਬ 'ਚ ਜਿਹੜਾ ਰਾਜ ਕਾਇਮ ਕਰਨ ਦਾ ਸੁਪਨਾ ਲੈ ਸਕਦੀ ਹੈ?
ਹੂੰ ਜੀ
ਸੋ ਇਹੋ ਜਿਹੀ ਸਥਿਤੀ 'ਚ ਪੋਲੀਟੀਕਲ ਤੌਰ ਤੇ ਵੱਡੀ ਬਿਪਤਾ, ਵੱਡਾ ਅੜਚਣਾਂ ਖੜੀਆਂ ਹੁੰਦੀਆਂ ਨਜ਼ਰ ਆ ਰਹੀਆਂ।
ਹੂੰ
ਇਹ ਗੱਲ। ਦੂਜੀ ਗੱਲ, ਜਿਹੜਾ ਕਾਨੂੰਨੀ ਪ੍ਰਕਿਰਿਆ ਐਫ ਆਈ ਆਰ ਦਰਜ ਹੋਈ ਹੈ, ਦੇਖਿਆ ਜਾਏਗਾ ਕਿ ਉਸ ਮਾਮਲੇ 'ਚ ਦੇਖੋ ਸਜ਼ਾਵਾਂ ਵੀ ਹੈ, ਜੁਰਮਾਨੇ ਵੀ ਹੈ, ਕਿਸ ਹੱਦ ਤੱਕ ਉਹ ਸਾਬਤ ਹੁੰਦੀ ਹੈ ਗੱਲ, ਨਹੀਂ ਹੁੰਦੀ, ਜਾਂ ਸ਼ਿਕਾਇਤ ਵਾਪਸ ਲਈ ਜਾਂਦੀ ਹੈ ਜਾਂ ਚੱਲਦੀ ਰਹੇਗੀ, ਦੇਖਿਆ ਜਾਏਗਾ।
ਜੀ ਜੀ
ਪਰ ਇਸ ਤਰੀਕੇ ਨਾਲ ਕਿਹਾ ਜਾ ਸਕਦਾ ਕਿ ਅੱਜ ਦੀ ਸਥਿਤੀ ਲਾਜ਼ਮੀ ਤੌਰ ਤੇ ਪੋਲੀਟੀਕਲ ਤੌਰ ਤੇ ਤੇ ਕਾਨੂੰਨ ਦੀਆਂ ਨਜ਼ਰਾਂ ਦੋਵਾਂ ਪਾਸਿਆਂ ਤੋਂ rajawarring ਲਈ ਮੁਸ਼ਕਲਾਂ ਦਾ ਦੌਰ ਕਾਫੀ ਵੱਡੀ ਪੱਧਰ ਤੇ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਜੀ।
ਜੀ ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ, ਤੁਹਾਡਾ ਵੀ ਧੰਨਵਾਦ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਸਾਬਕਾ ਮੇਅਰ ਸੰਜੀਵ ਸ਼ਰਮਾ ਬਿੱਟੂ ਨੇ ਜਿਹੜੇ ਉਹ ਮੁੜ ਤੋਂ congress ਦੇ ਵਿੱਚ ਵਾਪਸ ਆ ਗਏ ਨੇ। ਧਰਮਵੀਰ ਗਾਂਧੀ ਨੇ ਇਸ ਚੀਜ਼ ਨੂੰ ਲੈ ਕੇ ਸਵਾਲ ਚੁੱਕੇ ਨੇ, ਜੋ ਕਿ ਪਟਿਆਲਾ ਤੋਂ ਐਮਪੀ ਨੇ। ਉਹ ਕਹਿੰਦੇ ਕਿ ਜਦੋਂ ਇਹੋ ਜਿਹਾ ਕੋਈ ਫੈਸਲਾ ਲੈਣਾ ਹੁੰਦਾ, ਕਿਸੇ ਨੂੰ ਪਾਰਟੀ ਦੇ ਵਿੱਚ ਵਾਪਸ ਲੈ ਕੇ ਆਉਣਾ ਹੈ, ਤਾਂ ਪੰਜਾਬ ਦੀ ਜਿਹੜੀ ਜਿਹੜੀ ਹੈ ਲੀਡਰਸ਼ਿਪ ਹੈ ਜਾਂ ਫਿਰ ਹਾਈ ਕਮਾਂਡ ਹੈ, ਉਹ ਸਾਡੇ ਵਰਗੇ ਲੀਡਰਾਂ ਨੂੰ ਨਹੀਂ ਪੁੱਛਦੀ, ਕੋਈ ਸਲਾਹ ਮਸ਼ਵਰਾ ਨਹੀਂ ਲਿਆ ਜਾਂਦਾ। ਸੋ ਕਿਤੇ ਨਾ ਕਿਤੇ congress ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀ ਖਟਾਸ ਹੈ ਜਿਹੜੀ ਉਹ ਆਮ ਹੀ ਨਜ਼ਰ ਆਉਂਦੀ ਹੈ, ਵੇਖੀ ਜਾਂਦੀ ਹੈ ਅਕਸਰ ਹੀ। ਸੋ ਦੇਖਦੇ ਹਾਂ ਕਿ ਇਸ ਖਟਾਸ ਦਾ ਅਸਰ ਹੈ ਜਿਹੜਾ ਆਉਣ ਵਾਲੀਆਂ ਚੋਣਾਂ ਤੇ ਪੈਂਦਾ ਹੈ ਜਾਂ ਫਿਰ ਨਹੀਂ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।